ਲਓ ਜੀ ਪੰਜਾਬੀਓ, ਮਾਰੋ ਝਾਕਾ, ਭਾਖੜਾ ਡੈਮ ਦੇ ਚਾਰੇ ਫਲੱਡ ਗੇਟ 3-3 ਫੁੱਟ ਖੋਲ੍ਹੇ ਗਏ ਆ। ਜੇਕਰ ਇਨਫਲੋ ਦੀ ਗੱਲ ਕਰੀਏ, 65,617 ਕਿਊਸਿਕ ਪਾਣੀ ਇਨਫਲੋ ਕਰ ਰਿਹਾ ਆ, 32,171 ਕਿਊਸਿਕ ਆਊਟਫਲੋ ਕਰ ਰਿਹਾ ਆ। ਤੇ ਅੱਜ ਸਤਲੁਜ ਦਰਿਆ ਦੇ ਤਾਜ਼ੇ ਮੌਜੂਦਾ ਹਾਲਾਤ, ਪੂਰਾ ਨੱਕੋ ਨੱਕ ਤੇ ਉਫਾਨ ਤੇ ਆਇਆ ਹੋਇਆ ਆ। ਬੂਟੀ ਤੇ ਆੜ ਸਵਾੜ ਲੱਕੜ ਵੇਖ ਲਓ ਜੀ ਕਿਵੇਂ ਹੜ ਕੇ ਆ ਰਹੀ ਆ, ਕਿਉਂਕਿ ਗੁਆਂਢੀ ਸੂਬੇ ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈ ਰਿਹਾ ਵਾ, ਜਿਹਦੇ ਕਾਰਨ ਸਵਾਹ ਨਦੀ ਦਾ ਹਜ਼ਾਰਾਂ ਕਿਊਸਿਕ ਪਾਣੀ ਸਤਲੁਜ ਦਰਿਆ ਦੇ ਵਿੱਚ ਆ ਚੁੱਕਿਆ ਆ ਤੇ ਹਾਲਾਤ ਬਦ ਤੋਂ ਬੱਤਰ ਬਣ ਚੁੱਕੇ ਆ, ਤੇ ਜਿਹਦੇ ਕਾਰਨ ਪਿੰਡਾਂ ਦੇ ਲੋਕਾਂ ਦੀਆਂ ਵਧੀਆਂ ਨੇ ਜੀ ਮੁਸ਼ਕਿਲਾਂ। ਵੇਖੋ ਜੀ ਲਾਈਵ ਤਸਵੀਰਾਂ, ਪਾਣੀ ਦੀ ਤਦਾਰ ਵੇਖੋ ਜੀ ਕਿੰਨੀ ਜ਼ਿਆਦਾ ਆ। ਤੇ ਇਹ ਬਾਪੂ ਜੀ ਉਹਨਾਂ ਨਾਲ ਕੀਤੀ ਹੈ ਜੀ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਪੰਜਾਬੀਓ, ਹੋਰ ਠੀਕ ਠਾਕ ਹੋ? ਤੁਹਾਡਾ ਸਵਾਗਤ ਹੈ ਜੀ ਸਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ ਜੀ RahulNri Vlogs। ਤੇ ਇਸ ਵੀਡੀਓ ਦੇ ਵਿੱਚ ਇੱਕ ਵਾਰ ਫੇਰ ਆਪਾਂ ਆਏ ਆ ਜੀ ਤੁਹਾਡੇ ਲਈ ਨਵੀਂ ਅਪਡੇਟ ਲੈ ਕੇ ਸਤਲੁਜ ਦਰਿਆ ਦੀ। ਤੇ ਇਸ ਵਕਤ ਅਸੀਂ ਸ਼੍ਰੀ anandpur sahib ਦੇ ਨਾਲ ਲੱਗਦੇ ਪਿੰਡ ਬੁਰਜ ਦੇ ਉੱਤੇ ਪੁਲ ਦੇ ਖੜ ਕੇ ਤੁਹਾਡੇ ਲਈ ਵੀਡੀਓ ਬਣਾ ਰਹੇ ਹਾਂ ਜੀ। ਤੇ ਸਤਲੁਜ ਦਰਿਆ ਵੇਖ ਲਓ ਜੀ, ਅੱਜ ਦੇ ਮੌਜੂਦਾ ਤਾਜ਼ੇ ਹਾਲਾਤ, ਨੱਕੋ ਨੱਕ ਪੂਰਾ ਉਫਾਨ ਤੇ ਆਇਆ ਹੋਇਆ ਆ। ਬਾਛੜ ਤੇ ਬੁਛਾੜ ਵੇਖ ਲਓ ਜੀ ਕਿਵੇਂ ਵੱਜ ਰਹੀ ਆ। ਤੇ ਭਾਖੜਾ ਡੈਮ ਨੇ ਵੀ ਆਪਣੇ ਫਲੱਡ ਗੇਟ ਖੋਲ ਦਿੱਤੇ ਆ, ਤੇ ਉੱਤੋਂ ਸਵਾਹ ਨਦੀ ਦਾ ਵੀ ਹਜ਼ਾਰਾਂ ਕਿਊਸਿਕ ਪਾਣੀ ਸਤਲੁਜ ਦਰਿਆ ਦੇ ਵਿੱਚ ਆ ਚੁੱਕਿਆ ਆ, ਤੇ ਜਿਹਦੇ ਕਾਰਨ ਤੁਸੀਂ ਪਾਣੀ ਦੀ ਤਦਾਰ ਵੇਖੋ ਜੀ ਕਿੰਨੀ ਜ਼ਿਆਦਾ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਤੁਹਾਨੂੰ ਬਾਅਦ ਚ ਦਿੰਦੇ ਆ। ਸੋ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਜੀ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਤੁਸੀਂ ਜ਼ਰੂਰ ਕਰਿਓ ਜੀ ਵੱਧ ਤੋਂ ਵੱਧ, ਕਿਉਂਕਿ ਅਸੀਂ ਅਕਸਰ ਹੀ ਤੁਹਾਡੇ ਲਈ ਸਤਲੁਜ ਦਰਿਆ ਦੀ ਅਪਡੇਟ ਲੈ ਕੇ ਆਉਂਦੇ ਰਹਿੰਦੇ ਆ ਜੀ। ਤੇ ਅੱਜ ਆਪਾਂ ਇੱਕ ਵਾਰ ਫੇਰ ਆਪਾਂ ਆ ਚੁੱਕੇ ਆ ਜੀ ਸਤਲੁਜ ਦਰਿਆ ਦੀ ਤੁਹਾਡੇ ਲਈ ਨਵੀਂ ਅਪਡੇਟ ਲੈ ਕੇ। ਤੇ ਇਹ ਵੀਡੀਓ ਹੈਗੀ ਜੀ 20 ਤਾਰੀਖ 8ਵਾਂ ਮਹੀਨਾ 2025 ਤੇ ਸਮਾਂ ਦੁਪਹਿਰ ਦੇ 2 ਵਜੇ ਹੋਏ ਆ ਜੀ।
ਤੇ ਤੁਸੀਂ ਸਤਲੁਜ ਦਰਿਆ 'ਚ ਵੇਖ ਹੀ ਰਹੇ ਹੋ ਜੀ, ਜਿਹੜਾ ਹੈਗਾ ਜੀ ਆੜ ਸਵਾੜ ਇਹ ਆ ਰਿਹਾ ਵਾ ਜੀ, ਇਹ ਆ ਰਿਹਾ ਜੀ ਸਵਾਹ ਨਦੀ ਦਾ ਪਾਣੀ। ਤੇ ਇਧਰੋਂ ਜਿਹੜਾ ਜਾ ਰਿਹਾ ਵਾ ਜੀ ਸਾਫ਼ ਪਾਣੀ, ਸ਼ਾਂਤ ਆ, ਇਹ ਭਾਖੜਾ ਡੈਮ ਦਾ ਪਾਣੀ। ਸੋ ਜਿਹਦੇ ਕਾਰਨ ਵੇਖ ਲਓ ਜੀ ਪਾਣੀ ਦੀ ਆਮਦ ਕਿੰਨੀ ਜ਼ਿਆਦਾ ਹੋ ਗਈ ਆ। ਸੋ ਆਪਾਂ ਤੁਹਾਨੂੰ ਸਤਲੁਜ ਦਰਿਆ ਦੀ ਲਾਈਵ ਰਿਪੋਰਟ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਤੇ ਅੱਗੇ ਆਪਾਂ ਤੁਹਾਨੂੰ ਰਿਪੋਰਟ ਵੀ ਦਵਾਂਗੇ ਜੀ ਭਾਖੜਾ ਡੈਮ ਦੀ ਤੇ ਨੰਗਲ ਡੈਮ ਤੇ ਸਤਲੁਜ ਦਰਿਆ ਤੇ ਸਵਾਹ ਨਦੀ ਦੀ। ਸੋ ਕੋਈ ਵੀ ਵਲੋਗ ਨੂੰ ਸਕਿਪ ਨਾ ਕਰਿਓ, ਪੂਰਾ ਵਲੋਗ ਵੇਖਿਓ ਜੀ। ਤੇ ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਸ਼ੇਅਰ ਕਰਿਓ ਤਾਂ ਜੋ ਸਤਲੁਜ ਦਰਿਆ ਦੇ ਨਾਲ ਲੱਗਦੇ ਲੋਕ ਪਿੰਡਾਂ ਤੱਕ ਇਹ ਵੀਡੀਓ ਪਹੁੰਚ ਕਰਦੇ। ਤੇ ਇੱਕ ਵਾਰ ਫੇਰ ਵੇਖੋ ਜੀ, ਜਿਹੜਾ ਸਾਫ਼ ਪਾਣੀ ਆ ਰਿਹਾ ਵਾ ਜੀ, ਇਹ ਹੈਗਾ ਜੀ ਭਾਖੜਾ ਡੈਮ ਦਾ। ਜਿਹੜਾ ਆੜ ਸਵਾੜ ਆ ਰਿਹਾ ਜੀ ਲੱਕੜ ਬਹਿ ਕੇ, ਉਹ ਹੈਗਾ ਜੀ ਸਵਾਹ ਨਦੀ ਦਾ ਪਾਣੀ। ਤੇ ਦੋਵੇਂ ਪਾਣੀ ਇਕੱਠੇ ਸਤਲੁਜ ਦਰਿਆ 'ਚ ਮਿਲ ਜਾਂਦੇ ਆ ਜੀ। ਪਾਣੀ ਦੀ ਆਮਦ ਵੇਖੋ ਜੀ ਤੁਸੀਂ ਕਿੰਨੀ ਜ਼ਿਆਦਾ ਵਾ।
ਤੇ ਇਹ ਕੁਝ ਕੀਤੀ ਆ ਜੀ ਆਪਾਂ ਪਿੰਡਾਂ ਦੇ ਬਜ਼ੁਰਗਾਂ ਨਾਲ ਗੱਲਬਾਤ। ਆਓ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ।
ਇਹ ਪਾਣੀ ਕਿੰਨੀ ਕੁ ਮਾਰ ਕਰੂਗਾ ਜੀ ਇਹ?
ਪਾਣੀ ਹੁਣ ਅਸੀਂ ਕਿਆ ਕਹਿ ਸਕਦੇ ਹਾਂ। ਹੁਣ ਜਿਹੜਾ ਹੈਗਾ ਬਾਰਿਸ਼ ਦਾ ਪਾਣੀ, ਉਹ ਤਾਂ ਮਤਲਬ ਪਿੱਛੋਂ ਬਾਰਿਸ਼ ਘਟ ਗਈ, ਬਾਰਿਸ਼ ਦਾ ਪਾਣੀ ਘਟ ਜਾਣਾ।
ਨਹੀਂ ਬਾਪੂ ਜੀ, ਮੇਰੀ ਗੱਲ ਸੁਣ। ਹਾਂਜੀ। ਹਾਂਜੀ।
ਜੇ ਉੱਪਰ ਤੇ ਉਹਨੇ ਡੈਮ ਦਾ ਪਾਣੀ ਹੋਰ ਛੱਡਤਾ ਫਿਰ ਵੱਧ ਜਾਣਾ।
ਅੱਛਾ, ਫੇਰ ਨੁਕਸਾਨ ਕਰੂ ਬਾਪੂ ਜੀ ਪਿੰਡਾਂ ਨੂੰ ਇਹ।
ਹਾਂ, ਫੇਰ ਨੁਕਸਾਨ।
ਅੱਛਾ ਬਾਪੂ ਜੀ, ਇੱਥੋਂ ਬੁਰਜ ਪਿੰਡ ਤੋਂ ਬੁੰਗਾ ਸਾਹਿਬ ਤੱਕ ਕਿੰਨੇ ਪਿੰਡ ਹੋਣਗੇ ਜੀ ਅੱਗੇ ਤੱਕ?
ਹੈਂ?
ਇੱਥੋਂ ਬੁਰਜ ਪਿੰਡ ਤੋਂ ਲੈ ਕੇ ਬੁੰਗਾ ਸਾਹਿਬ ਤੱਕ ਕਿੰਨੇ ਪਿੰਡ ਹੋਊਗੇ ਜੀ ਇਹ?
ਬਹੁਤ।
ਘੱਟ
ਅੱਛਾ, ਚੰਦ ਹਰੀਆਲ।
ਅੱਛਾ, ਘੱਟ ਤੋਂ ਘੱਟ ਬਾਪੂ ਜੀ 20 ਪਿੰਡ ਹੋਊਗੇ।
20 ਪਿੰਡਾਂ ਦੇ ਜ਼ਿਆਦੇ ਆ,
ਅੱਛਾ, 20 ਪਿੰਡਾਂ ਤੋਂ ਜ਼ਿਆਦਾ ਹੋਊਗੇ।
ਜ਼ਿਆਦਾ ਹੋ ਜਾਣੇ।
ਅੱਛਾ ਬਾਪੂ ਜੀ, ਇਹ ਮੇਰੀ ਗੱਲ ਸੁਣੋ, ਇਹ
ਗੱਜਪੁਰ, ਸ਼ਾਹਪੁਰ,
ਹਰੀਆਲ, ਚੰਦਪੁਰ।
ਉਧਰ ਨੂੰ ਚੰਦਪੁਰ ਆ ਜਾਂਦਾ, ਖੇੜੀ ਆ ਜਾਂਦਾ।
ਖੇੜੀ ਦਾ ਪਾਲੇ ਵਿੱਚ
ਨਾ ਨਾ, ਉਹ ਪਾਣੀ ਪੈਂਦਾ ਉੱਥੇ ਨੂੰ ਖੇੜੀ ਨੂੰ।
ਬਾਪੂ ਜੀ ਚਲੋ ਗੱਲ ਸੁਣੋ, ਇਹ ਜਿਹੜਾ ਸਤਲੁਜ ਦਰਿਆ ਉੱਥੇ ਮਾਰ ਕਰੂਗਾ ਜੀ, ਇਹ ਪਿੰਡਾਂ ਦੇ ਵਿੱਚ ਜਾਊਗਾ?
ਹਾਂ, ਜਾਂਦਾ ਜਾਂਦਾ ਇਹ।
ਅੱਛਾ ਜੀ।
ਜਾਣਾ ਤਾਂ ropar ਹੈ ਪਾਣੀ, ਸਾਰਾ ropar ਦਾ ropar ਹੈਡ ਤੇ ਜਾਣਾ, ਤੋਲਾ ਤੋਲਾ ਪਾਣੀ।
ਅੱਛਾ, ropar ਹੈਡ ਤੇ ਜਾਊਗਾ ਇਹ। ਅੱਛਾ, ਤੇ ਇਹ ਪਹਾੜਾਂ ਦੇ ਨਾਲ ਪਾਣੀ ਆ ਗਿਆ ਇਹਦੇ 'ਚ, ਸਵਾਹ ਨਦੀ ਦਾ।
ਹਾਂ
ਸਵਾਹ ਨਦੀ ਦਾ ਪਾਣੀ ਦੋਨੋਂ ਮਿਕਸ ਹੋ ਗਿਆ ਤੇ ਉੱਪਰੋਂ ਪਹਾੜਾਂ ਦਾ ਭਾਖੜਾ ਡੈਮ ਦਾ ਪਾਣੀ ਛੱਡਤਾ ਜੀ।
ਹਾਂ, ਜੇ ਉਹਨੇ ਛੱਡ ਦਿੱਤਾ ਇਹ ਫੇਰ ਤਾਂ ਨੁਕਸਾਨ ਕਰੂੰਗਾ, ਜੇ ਅਗਰ ਨਾ ਛੱਡਿਆ ਇਹ ਠੀਕ ਹੈ।
ਹਾਂਜੀ, ਛੱਡਿਆ ਬਾਪੂ ਜੀ, ਛੱਡਿਆ ਵਾ, ਛੱਡਿਆ ਬਾਪੂ ਜੀ।
ਹੁਣ ਬਰਸਾਤ ਦਾ ਪਾਣੀ ਘੱਟ
ਨਹੀਂ ਬਾਪੂ ਜੀ, ਛੱਡਿਆ ਆ ਉਹਨਾਂ ਨੇ, ਕਈ ਕਿਊਸਿਕ ਪਾਣੀ ਛੱਡਿਆ ਹੋਇਆ ਬਾਪੂ ਜੀ ਇਹਦੇ ਵਿੱਚ।
ਛੱਡਿਆ ਵਾ ਤਾਂ ਹੈਗਾ।
ਹਾਂਜੀ, ਇਹ
ਇਹ ਜਿਹੜਾ ਸਵਾਂ ਦਾ ਪਾਣੀ ਹੈ ਨਾ ਹਵਾ ਚੱਲਦਾ, ਉਹ ਆ ਰਿਹਾ ਰਾਤ ਉਹ ਹੁਣ ਜਦੋਂ ਬਾਰਿਸ਼ ਘਟ ਗਈ, ਉਹ ਪਾਣੀ ਰੁਕ ਗਿਆ।
ਹਾਂਜੀ ਹਾਂਜੀ, ਗੁਆਂਢੀ ਸੂਬਾ ਊਨੇ ਤੋਂ, ਡਿਸਟ੍ਰਿਕਟ ਤੋਂ। ਹਾਂਜੀ ਹਾਂਜੀ, ਅੱਛਾ।
ਉਹ ਫਿਰ ਪਿੱਛੋਂ ਆਮਦਨ ਘਟ ਗਈ ਨਾ ਪਾਣੀ।
ਅੱਛਾ ਜੀ।
ਹਾਂ, ਇਹ ਹੈ ਡੈਮ ਹੈ ਪਾਣੀ ਬਈ ਜੇ ਡੈਮ ਦਾ ਉਹ ਨਹੀਂ ਹੋ ਸਕਦਾ, ਛੱਡ ਸਕਦੇ ਆ ਉਹ।
ਪਰ ਹੁਣ ਤਾਂ ਬਾਪੂ ਜੀ ਮੇਰੀ ਗੱਲ ਸੁਣ, ਹੁਣ ਤਾਂ ਮੀਂਹ ਲੱਗ ਗਏ, ਹੁਣ ਤਾਂ ਪੂਰੀ। ਅੱਛਾ ਜੀ।
ਜੇ ਉੱਥੇ ਵੱਧ ਗਿਆ ਪਾਣੀ, ਵਧਿਆ ਭਾਈ, ਉਹ ਨਹੀਂ ਛੱਡ ਦੇਣਾ।
ਵਧੇ ਹੋਈ ਆ ਪਾਣੀ, ਉਹ ਛੱਡਿਆ ਦਾ ਕਰਦੇ।
ਅੱਛਾ ਜੀ।
ਯਾਨੀ ਇਹ ਹੈ ਜਿੰਨੇ ਚਿਰ ਇਹ ਬਰਸਾਤ ਦਾ ਪਾਣੀ ਆ, ਉਨਾ ਚਿਰ ਨਹੀਂ ਛੱਡਦੇ ਉਹ।
ਅੱਛਾ ਜੀ।
ਜਾਂ ਬਰਸਾਤ ਦਾ ਪਾਣੀ ਘਟ ਗਿਆ, ਇਹ ਉਹ ਨਹੀਂ ਉਨਾ ਪਾਣੀ ਵਧਾ ਦੇਣਾ।
ਹੁਣ ਉਹਨੇ ਚਾਰ ਫੱਟੇ ਚੱਕੇ ਵੇ ਅੱਗੇ ਅੱਗੇ।
ਹਾਂ
ਅੱਛਾ, ਹੁਣ ਵੀ ਬਾਪੂ ਜੀ ਪੂਰਾ ਉਫਾਨ ਤੇ ਆਇਆ ਹੋਇਆ ਜੀ ਸਤਲੁਜ ਦਰਿਆ, ਕਿਉਂ ਜੀ?
ਹੈ ਜੀ।
ਜਿਹੜਾ ਕੂੜ ਕਵਾੜਾ ਕਿਹੜਾ ਹੈ ਜੀ, ਦੱਸੋ ਬਾਪੂ ਜੀ।
ਇਹ ਸੁਆਂ ਦਾ ਪਾਣੀ ਆਉਂਦਾ।
ਅੱਛਾ ਜੀ,
ਹਾਂ, ਜਿਹੜਾ
ਬਾਹਰ ਹੋਈ ਹੈ।
ਗਵਾਂਢੀ ਰਾਜ ਹਿਮਾਚਲ ਪ੍ਰਦੇਸ਼ ਊਨੇ ਤੋਂ।
ਹਾਂ ਉਨੇ ਤੋਂ ਵੀ ਪਰੇ ਤੱਕ ਆਉਂਦਾ ਪਾਣੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਮਤਲਬ ਜਿਹੜਾ ਸੁਆਂ ਦਾ ਪਾਣੀ ਹੈ, ਤਲਵਾੜੇ ਦਾ ਪਾਣੀ, ਤਲਵਾੜੇ ਦਾ ਅੱਧਾ ਪਾਣੀ ਐਨੂੰ ਆਉਂਦਾ, ਅੱਧਾ ਪਰਲੇ ਬੰਨੇ ਜਾਂਦਾ।
ਬਾਬੇ ਵਡਭਾਗ ਸਿੰਘ ਤੱਕ ਆਉਂਦਾ।
ਹਾਂ, ਤਲਵਾੜੇ ਦੇ ਉਰੇ ਉਰੇ ਦਾ ਪਾਣੀ ਇੱਧਰ ਨੂੰ ਆ,
ਅੱਛਾ ਜੀ,
ਹਾਂ,
ਤਲਵਾੜੇ ਦਾ ਪਰਲੇ ਪਾਸੇ ਪਾਣੀ ਫਿਰ ਉੱਧਰ ਨੂੰ ਜਾਂਦਾ, ਰਾਵੀ ਨੂੰ, ਉਹ ਰਾਵੀ ਨੂੰ ਜਾਂਦਾ।
ਇਹ ਬਾਬੇ ਵਡਭਾਗ ਸਿੰਘ ਤੱਕ ਪਾਣੀ ਇੱਥੇ ਆਉਂਦਾ ਹੈ।
ਹਾਂ, ਤਲਵਾੜੇ ਦਾ।
ਬੜੀ ਦੂਰ ਤੱਕ ਮਾਰ ਹੈ ਬਾਪੂ ਜੀ ਇਸ ਪਾਣੀ ਦੀ, ਕਿਉਂ ਜੀ?
ਬਹੁਤ
ਹਾਂ, ਇਹ ਹੈ ਵੀ ਉਮੀਦ ਹੈ ਵੀ ਹੁਣ ਪਾਣੀ ਇਹ ਉਧਰ ਮੌਸਮ ਸਾਫ਼ ਹੋ ਗਿਆ, ਇਹਦਾ
ਉੱਧਰ ਕਿਆ ਪਤਾ, ਉੱਧਰ ਕਿਆ ਪਤਾ ਲੱਗੀ
ਹਾਂਜੀ,
ਪਾਣੀ ਘਟ ਜਾਣਾ।
ਆ ਹਰੀ ਆ, ਕਿਆ ਪਤਾ।
ਹਾਂ,
ਠੀਕ ਹੈ ਜੀ, ਫਿਰ ਘਟ ਜੂਗਾ ਹੈ ਜੀ।
ਇਹ ਆਉਂਦਾ 2-3 ਘੰਟੇ ਵਾਸਤੇ ਹੀ ਆਉਂਦਾ ਇਹ ਜਿਹੜਾ।
ਤੇ ਇਹ ਸਾਰਾ ਪਾਣੀ ਸ਼੍ਰੀ anandpur
ਠੀਕ ਹੈ ਜੀ।
ਮੀਂਹ ਲੱਗਿਆ ਰਿਹਾ ਤਾਂ ਵਧੀ ਜਾਣਾ,
sahib ਤੋਂ ਲੈ ਕੇ ਬੁੰਗਾ ਸਾਹਿਬ ਤੱਕ 20 ਪਿੰਡਾਂ
ਅੱਛਾ ਜੀ।
ਮੀਂਹ ਹਟ ਗਿਆ ਤਾਂ ਘੱਟ।
ਤੋਂ ਵੀ ਵੱਧ ਪਿੰਡਾਂ 'ਚ ਆਪਣੀ ਮਾਰ ਕਰ ਰਿਹਾ ਵਾ ਜੀ।
ਬਾਕੀ
ਤੇ ਲੋਧੀਪੁਰ, ਚੰਦਪੁਰ, ਗੱਜਪੁਰ, ਹਰੀਆਲ ਇਹ ਸਾਰੇ ਪਿੰਡਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ ਜੀ। ਤੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਆ ਚੁੱਕਿਆ ਆ ਤੇ ਫਸਲਾਂ ਵੀ ਬੁਰੀ ਤਰ੍ਹਾਂ ਤਬਾਹ ਹੋ ਗਈਆਂ ਆ ਤੇ ਸੜਕੀ ਸੰਪਰਕ ਪੂਰੀ ਤਰ੍ਹਾਂ ਟੁੱਟ ਗਏ ਆ ਤੇ ਲੋਕਾਂ ਨੂੰ ਵੱਡੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ ਜੀ।
ਜਾਣੀ ਫੇਰ ਵੀ ਉਹ ਜਿਹੜਾ ਭਾਖੜ ਤੋਂ ਪਾਣੀ ਛੱਡਦੇ ਤਾਂ ਥੋੜਾ ਜਿਹਾ ਔਰ ਬੇਵਾਹ ਪਾਣੀ ਹੋ ਜਾਵੇ ਤਾਂ ਨਹੀਂ
ਸੋ ਅਸੀਂ ਤੁਹਾਡੇ ਲਈ ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਪਿੰਡਾਂ ਦਾ ਮੁਆਇਨਾ ਵੀ ਕਰਾਂਗੇ ਜੀ। ਜੇਕਰ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕੀਤਾ ਤਾਂ, ਕਿਉਂਕਿ ਯਾਰ ਤੁਸੀਂ ਆਪਣੀ ਵੀਡੀਓ ਵੇਖਦੇ ਹੀ ਨਹੀਂ ਹੈਗੇ।
ਮੇਰਾ
ਲੱਗੇ ਬੰਨਾ ਇੱਕ ਪਤਾ ਕੌਣ ਆ ਗਿਆ ਮੋਰੇ
ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀਗੀ, ਤੁਸੀਂ ਕਿਸੇ ਨੇ ਵੇਖੀ ਹੋਈ ਨਹੀਂ।
ਉਹ ਪਾਣੀ ਉਹ ਦੇਖਦਾ ਤੇ ਆ ਨੜਿਆਂ ਕੋਲ ਤੇ
ਨਹੀਂ ਫਟਣ ਦੇਣਾ ਕਹਿੰਦਾ।
ਸੋ ਮਿੱਤਰ ਪਿਆਰਿਓ, ਯਾਰ ਵੇਲੀਓ, ਭੈਣ ਭਰਾਵੋ, ਐਵੇਂ ਨਾ ਕਰਿਆ ਕਰੋ।
ਕਿੰਨੀ ਕੋਲ ਪੈ ਲੱਗੇ ਦਰਿਆ ਉੱਥੇ ਨੂੰ ਜਿਹੜੇ ਪਾਏ
ਆਪਾਂ ਤੁਹਾਡੇ ਲਈ ਸਾਰੀ ਜਾਣਕਾਰੀ ਇਕੱਠੀ ਕਰਕੇ ਫੇਰ ਵੀਡੀਓ ਪਾਉਂਦੇ ਆ ਜੀ,
ਆਹੀ ਦੇ ਕੱਖ ਲੈ ਕੇ
ਬੜੀਆ ਦੋ ਮਸ਼ੀਨਾਂ ਲਾ ਕੇ ਜਾਂਦੀ।
ਪਰ ਤੁਸੀਂ ਯਾਰ ਵੀਡੀਓ ਨੂੰ ਵੇਖਦੇ ਹੀ ਨਹੀਂ ਹੈਗੇ।
ਬੰਦਾ ਆ ਗਿਆ ਮੂਹਰੇ,
ਸੋ ਐਵੇਂ ਨਾ ਕਰਿਆ ਕਰੋ ਜੀ, ਵੀਡੀਓ ਨੂੰ ਤੁਸੀਂ ਵੇਖ ਲਿਆ ਕਰੋ।
ਪੱਖੇ ਲੈ ਕੇ ਆਉਣੇ ਦਰਿਆ
ਠੀਕ ਹੈ ਜੀ, ਧੰਨਵਾਦ, ਹੱਥ ਜੋੜ ਬੇਨਤੀ ਆ ਜੀ।
ਦੋ ਦਿਹਾੜੀਆਂ ਲੱਗੀਆਂ ਮਾਰੇ। ਉਹਨੂੰ ਪਸੰਦ ਨਹੀਂ ਮੈਂ ਨਿਆਣੇ ਦੇ ਡੱਬਾ ਡੱਬਾ ਖਵਾ ਬਾਵੇ ਵੀ ਇੱਧਰ ਪਾਣੀ
ਅੱਜ ਗੋਰੇ ਗੋਰੇ ਲਾਣੇ ਆ ਵੀ ਘਾਹ ਦੇ ਕਰਿਆ ਹੁਣ ਜੇ ਪੈਦਲ ਕਹੋ ਨਿਆਣੇ ਨੂੰ ਤਾਂ ਚੁੱਕੀ ਤੇ ਬਗੈਰ ਨਹੀਂ ਆਉਂਦਾ।
ਤੇ ਲਓ ਜੀ ਪੰਜਾਬੀਓ, ਸੁਣੋ ਜਰਾ ਹੁਣ ਫੇਰ ਗੱਲ ਮੇਰੀ ਧਿਆਨ ਨਾਲ। ਹਿਮਾਚਲ ਪ੍ਰਦੇਸ਼ ਕਾਂਗੜੇ ਦੇ ਉੱਪਰਲੇ ਪਹਾੜ ਤੇ ਫੇਰ ਮਾਤਾ ਚਿੰਤਪੁਰਨੀ ਦੇ ਬੈਲਟ ਦੇ ਉੱਪਰਲੇ ਪਹਾੜ ਤੇ ਫੇਰ ਗੰਗਰੇਟ ਆ ਜਾਂਦਾ ਤੇ ਊਨੇ ਡਿਸਟ੍ਰਿਕਟ ਦੀ ਉੱਪਰਲੀਆਂ ਪਹਾੜੀਆਂ ਤੇ ਜਿੰਨੀ ਵੀ ਫਲੱਸ਼ ਫਲੱਡ ਹੋਈ ਆ, ਤੁਹਾਡੇ ਸਾਹਮਣੇ ਨਿਊਜ਼ ਦੇ ਵਿੱਚ ਦਿਖਾਈ ਰਿਹਾ ਜੀ ਸਾਰਾ ਕੁਝ। ਤੇ ਉਹ ਸਾਰਾ ਪਾਣੀ ਲਾਲ ਸਿੰਘੀ ਡੈਮ 'ਚ ਆ ਜਾਂਦਾ, ਜਿਹਨੂੰ ਕੱਚਾ ਡੈਮ ਵੀ ਕਿਹਾ ਜਾਂਦਾ ਆ। ਤੇ ਫੇਰ ਆਉਂਦਾ ਜੀ ਇਹ ਟਾਹਲੀਵਾਲ, ਭੰਗਲ, ਮਹਿਤਪੁਰ ਦੇ ਪਿਛਲੇ ਪਾਸੇ ਇਹ ਸਵਾਹ ਨਦੀ ਦਾ ਰੂਪ ਧਾਰ ਲੈਂਦਾ ਆ। ਤੇ ਫੇਰ ਸਵਾਹ ਨਦੀ ਐਲਗਰਾ ਪੁੱਲ ਤੋਂ ਹੁੰਦੇ ਹੋਏ ਸ਼੍ਰੀ anandpur sahib ਖਾਲਸੇ ਦੀ ਜਨਮ ਭੂਮੀ ਤੇ ਪਹੁੰਚ ਕਰਦੀ ਹੈ ਜੀ। ਤੇ ਇਸ ਵਕਤ ਅਸੀਂ ਬੁਰਜ ਪਿੰਡ ਸ਼੍ਰੀ anandpur sahib ਸਤਲੁਜ ਦਰਿਆ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਤੇ ਉਸ ਤੋਂ ਬਾਅਦ ਇਹ ਸਾਰਾ ਪਾਣੀ ਜਿੰਨਾ ਵੀ ਹੈਗਾ ਜੀ ਅਸੀਂ ਤੁਹਾਨੂੰ ਦਿਖਾ ਰਹੇ ਆ, ਇਹ ਜਾਏਗਾ ਜੀ ropar ਹੈੱਡ ਤੇ। ਤੇ ropar ਹੈੱਡ ਤੋਂ ਹਰੀਕੇ ਪੱਤਣ ਪਹੁੰਚ ਜੂਗਾ ਜੀ ਇਹ ਪਾਣੀ 48 ਘੰਟਿਆਂ ਦੇ ਵਿੱਚ। ਤੇ ਫੇਰ ਜਾਏਗਾ ਜੀ ਸੰਗਰੂਰ, ਫਿਰੋਜ਼ਪੁਰ ਘੁੰਮਦਾ ਘੁੰਮਦਾ ਤੇ ਆਖਿਰ ਨੂੰ ਟੱਪ ਕੇ ਅਰਬ ਸਾਗਰ ਪਾਕਿਸਤਾਨ ਦੇ ਵਿੱਚ ਜਾਊਗਾ ਜੀ ਇਹ ਪਾਣੀ। ਵੇਖ ਲਓ ਜੀ ਕਿੱਡੀ ਵੱਡੀ ਤਦਾਦ ਆ ਜੀ ਪਾਣੀ ਦੀ। ਤੇ ਇਹ ਵੀਡੀਓ ਨੂੰ ਤੁਸੀਂ ਇੰਨਾ ਜ਼ਿਆਦਾ ਸ਼ੇਅਰ ਕਰ ਦਿਓ ਕਿ ਹਰ ਇੱਕ ਗਲੀ ਮੁਹੱਲੇ ਸ਼ਹਿਰ ਪਿੰਡ ਤੱਕ ਪਹੁੰਚ ਕਰ ਜੇ ਇਹ ਵੀਡੀਓ, ਠੀਕ ਹੈ ਜੀ। ਤੇ ਇਹ ਵੀਡੀਓ ਬਣਾ ਰਹੇ ਆ ਜੀ ਆਪਾਂ 20 ਤਰੀਕ 8ਵਾਂ ਮਹੀਨਾ 2025 ਤੇ ਸਮਾਂ ਹੋਇਆ ਹੈ ਜੀ 2:20। ਤੇ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ ਕਿ ਭਾਖੜਾ ਡੈਮ ਦਾ ਹਜ਼ਾਰਾਂ ਕਿਊਸਿਕ ਪਾਣੀ ਤੇ ਸਵਾਂ ਨਦੀ ਦਾ ਹਜ਼ਾਰਾਂ ਕਿਊਸਿਕ ਪਾਣੀ ਸਤਲੁਜ ਦਰਿਆ ਦੇ ਵਿੱਚ ਮਿਲ ਗਿਆ ਜੀ। ਤੇ ਜਿਹਦੇ ਕਾਰਨ ਪਾਣੀ ਦੀ ਤਦਾਦ ਵੇਖ ਲਓ ਜੀ ਤੁਸੀਂ ਕਿੰਨੀ ਜ਼ਿਆਦਾ ਆ।
ਤੇ ਇੱਧਰ ਵੀ ਵੇਖੋ ਜੀ, ਆੜ ਸਵਾੜ ਲੱਕੜ ਬੂਟੀ ਕਿਵੇਂ ਹੜ ਕੇ ਆ ਰਹੀ ਆ ਜੀ। ਤੇ ਹੁਣ ਤੁਸੀਂ ਆਹ ਲੱਕੜ ਵੇਖੋ ਜੀ, ਕਿਵੇਂ ਹੜ ਕੇ ਆ ਰਹੀ ਆ। ਤੇ ਇੱਕ ਵਾਰ ਫੇਰ ਆਪਾਂ ਦੱਸ ਦੇਣਾ ਚਾਹੁੰਦੇ ਆ ਜੀ, ਜੇਕਰ ਇਸ ਵੀਡੀਓ ਨੂੰ ਵਧੀਆ ਰਿਸਪੌਂਸ ਮਿਲਿਆ ਤਾਂ ਆਪਾਂ ਨੈਕਸਟ ਪਾਰਟ ਇਹਦਾ ਪਾਵਾਂਗੇ ਜੀ ਭਾਖੜੇ ਡੈਮ ਦਾ। ਜੇ ਵਧੀਆ ਰਿਸਪੌਂਸ ਨਹੀਂ ਆਇਆ ਤਾਂ ਇਸ ਤੋਂ ਬਾਅਦ ਆਪਾਂ ਪਾਣੀ ਦੀ ਕੋਈ ਵੀਡੀਓ ਨਹੀਂ ਜੀ ਪਾਣੀ, ਠੀਕ ਹੈ ਜੀ? ਕਿਉਂਕਿ ਸਾਨੂੰ ਵੀ ਯਾਰ ਖੁਦ ਚੱਕਰ ਲੱਗਦੇ ਆ ਇਹੋ ਜਿਹੀ ਵੀਡੀਓ ਬਣਾਉਣ ਲੱਗੇ, ਪਰ ਤੁਸੀਂ ਵੀਡੀਓ ਵੇਖਦੇ ਹੀ ਨਹੀਂ ਹੈਗੇ, ਫਿਰ ਕੀ ਫਾਇਦਾ ਆ? ਤੇ ਲੋ ਜੀ ਪੰਜਾਬੀਓ, ਅੱਜ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜੀ ਸਤਲੁਜ ਦਰਿਆ, ਜਿਹੜਾ ਕਿ ਨੱਕੋ ਨੱਕ ਪੂਰਾ ਉਫਾਨ ਤੇ ਆਇਆ ਹੋਇਆ ਸੀਗਾ ਜੀ। ਤੇ ਤੁਹਾਨੂੰ ਆਪਾਂ ਸਹੀ ਜਾਣਕਾਰੀ ਵੀ ਦਿੱਤੀ ਹੈ ਜੀ। ਬਾਕੀ ਦੱਸਿਓ ਫਿਰ, ਹੈ ਨਾ, ਅੱਜ ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਿਆ ਹੈ ਜੀ। ਮਿਲਦੇ ਆ ਜੀ ਨੈਕਸਟ ਵਲੋਗ 'ਚ। ਬਾਏ ਬਾਏ ਜੀ, ਰੱਬ ਰਾਖਾ। ਜੇਕਰ ਵਲੋਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।